ਮੇਰੇ ਘਰ ਵਾਲੇ ਨੇ ਸਾਡੇ ਦੋਨਾਂ ਦੀ ਸੈਕੰਡ ਮੈਰਿ ਹੋਈ ਹੋਈ ਹੈ ਇਹਨਾਂ ਦੀ ਪਹਿਲੀ ਮੈਰਿਜ ਹੋਈ ਪਈ ਸੀ ਉਹਨਾਂ ਦੇ ਦੋ ਬੱਚੇ ਸੀਗੇ ਜਦਕੇ ਡਿਵੋਰਸ ਵੀ ਹੋਇਆ ਪਿਆ ਉਹ ਤੋਂ ਉਹ ਕਰੈਕਟਰਲੈਸ ਜਾਨੀ ਸੀਗੀ ਤੇ ਮੇਰਾ ਵਿਆਹ ਹੋਇਆ ਪਏ ਮੇਰੇ ਪਹਿਲੇ ਪਹਿਲੇ ਬੱਚਾ ਕੋਈ ਨਹੀਂ ਸੀਗਾ ਉਸ ਤੋਂ ਬਾਅਦ ਇਹ ਬੱਚਾ ਹੋਇਆ ਹੋਇਆ ਹੈ ਮੇਰੇ ਘਰ ਵਾਲੇ ਨੇ ਉਹਨਾਂ ਨੂੰ ਰੱਖਣਾ ਸ਼ੁਰੂ ਕਰਤਾ ਤੇ ਮੇਰੇ ਕੋਟ ਵਿੱਚ ਇਹ ਪ੍ਰੂਫ ਕਰਤਾ ਕਿ ਇਹ ਬਿਜ਼ਨਸ ਮੇਰਾ ਹੈ ਜਿਸ ਦਾ ਕਿ ਮੈਨੂੰ ਖਰਚਾ ਨਹੀਂ ਲੱਗਿਆ ਖਰਚਾ ਨਾ ਲੱਗਣਾ ਕਿ ਮੇਰੇ ਕੋਲ ਖਰਚਾ ਨਹੀਂ ਹੈਗਾ ਉਸ ਤੋਂ ਬਾਅਦ ਜਿਹੜੇ ਘਰ ਤੇ ਮੈਂ ਰਹਿੰਦੀ ਸੀਗੀ ਉਹ ਬੈਂਕ ਦੇ ਵਿੱਚ ਪਲੱਜ ਸੀਗਾ ਇਹਨਾਂ ਨੇ ਖਰਚਾ ਬੰ ਕਿਸ ਨੇ ਨਹੀਂ ਮੰਨ ਕਰਤੀ ਤੇ ਬੈਂਕ ਵਾਲੇ 15 ਤਰੀਕ ਨੂੰ ਖਾਲੀ ਕਰਨ ਆ ਰਹੇ ਐ ਜਿਸ ਕਰਕੇ ਮੇਰੇ ਪੀਸ ਤੋਂ ਛੱਤੱਕੇ ਕਿ ਮੇਰਾ ਬੱਚਾ ਸੜਕ ਤੇ ਆ ਗਿਆ ਮੇਰਾ ਬੱਚਾ ਨਾਲ ਇਹਦਾ ਬੱਚਾ ਵੀ ਹੈਗਾ ਜੋ ਇਹਦਾ ਬੱਚਾ ਵੀ ਮੰਨੇ ਇਹ ਅਸੀਂ ਸੜਕ ਤੇ ਆ ਗਏ ਹਾਂ ਦੋਨੋਂ ਜਾਣੇ ਤੇ ਕਾਲਰ ਦੇ ਮੈਂ ਅੱਥ ਥਰਨੇ ਦੇ ਬੈਠੀ ਆ ਕਿ ਮੈਨੂੰ ਜਾਂ ਤਾਂ ਉਹ ਬਿਜ਼ਨਸ ਖੋਾਇਆ ਜਾਵੇ ਜੋ ਮੇਰੇ ਨਾਮ ਤੇ ਇਹਨੇ ਕੋਰਟ ਪ੍ਰੂਫ ਕੀਤਾ ਜਿਸ ਦੇ ਕਰਕੇ ਮੈਨੂੰ ਖਰਚਾ ਨਹੀਂ ਲੱਗਿਆ ਮੰਗ ਮੰਗ ਕਾਫ ਚਾਹਨੀ ਹੈ ਕਿ ਮੇਰੇ ਪੰਜਾਤੀ ਤੋਂ ਛੱਤੱਕੇ ਦੀ ਹੈ ਆ ਬੱਚੇ ਨੂੰ ਸੰਭਿਆ ਜਾਵੇ ਤੇ ਸਾਡਾ ਖਰਚਾ ਛੱਕਿਆ ਜਾਵੇ ਜੀ ਸਾਲੋਂ 6 ਸਾਲ ਹੋ ਗਏ ਅੱਗੇ ਬੈਠੂੰਗੀ ਜਦ ਤੱਕ ਨਹੀਂ ਇਨਸਾਫ ਮਿਲੂਗਾ ਰਾਤ ਪੁਲਿਸ ਆਈ ਹੈ ਪੁਲਸਾਂ ਨੇ ਧਮਕੀਆਂ ਦਿੱਤੀਆਂ ਵੇ ਤੁਹਾਨੂੰ ਥੱਪੜ ਮਾਰ ਕੇ ਕੱਢਾਂਗੇ ਬਾਹਰ ਧਰਨੇ ਤੇ ਬੈਠ ਨਹੀਂ ਸਕਦੇ ਤੁਸੀਂ ਤੁਹਾਡੇ ਪਰਚੇ ਪਾਵਾਂਗੇ ਪਿਊਸ਼ ਨੇ ਮੈਨੂੰ ਧਮਕੀ ਹੁਣ ਤੇਰੇ ਪਿਊਸ਼ ਆ ਕੇ ਮੈਨੂੰ ਲੜਾਈਆਂ ਕਰਕੇ ਗਿਆ ਉਰੇ ਸਾਰਾ ਕੁਝ ਤੋੜ ਕੇ ਗਿਆ ਮੇਰਾ ਸਾਰਾ ਸਮਾਨ ਚੱਕ ਕੇ ਲੈ ਗਿਆ ਉਰੇ ਕੰਬਲ-ਕੁੰਬਲ ਜੋ ਬੱਚੇ ਦਾ ਵੀ ਪਿਆ ਸੀ ਮੇਰਾ ਪਿਆਰ ਸਾਰਾ ਕੁਝ ਚੱਕ ਕੇ ਲੈ ਗਿਆ ਮੇਰੇ ਹੱਥੋਂ ਬਾਈ ਕਿੱਤੀ ਸਵੇਰੇ ਪੂਰੀ ਉਹਦੇ ਵਿੱਚ ਮੈਂ ਨੇ ਔਨਲਾਈਨ ਹੋਈਆਂ ਵੀਡੀਓ ਲਾਈਵ ਕੀਤੀ ਐ ਸਾਰਾ ਕੁਝ ਕੀਤਾ ਐ ਮੈਂ ਹੁਣ ਪਰੇਸ਼ਾਨ ਹੋ ਗਈ ਪੂਰੀ ਸਿਰ ਤੇ ਮੇਰੇ ਛੱਤ ਨਹੀਂ ਨਾ ਮੇਰੇ ਬੱਚੇ ਸਿਰ ਤੇ ਛੱਤ ਐ ਮੈਨੂੰ ਜੇ ਮੈਨੂੰ ਕੁਝ ਹੁੰਦਾ ਐ ਜਾਂ ਮੇਰੇ ਬੱਚੇ ਨੂੰ ਕੁਝ ਹੁੰਦਾ ਉਹਦਾ ਜ਼ਿੰਮੇਵਾਰ ਪਿਊਸ਼ ਗੋਇਲ ਉਹਦੇ ਦੋਨੋਂ ਬੱਚੇ ਰਾਧਿਕਾ ਗੋਇਲ ਰਾਗਵ ਗੋਇਲ ਤੋਂ ਦੀ ਜਾਨੀ இந்து ਤੇ ਉਹਦਾ ਐਕਸ ਐਕਸ ਜਾਨੀ இந்து ਤੇ ਉਹਦਾ ਪ੍ਰਾਨੀਰ ਗੋਇਲ ਹੋਊਗਾ ਤਲਾਕ ਹੋਇਆ ਸੀ ਘਰ ਵਾਲੀ ਦਾ ਤਲਾਕ ਹੋਇਆ ਪਿਆ ਜੀ ਤੇ ਮੈਂ ਮੰਗੀ ਜਾਂਦੀ ਹਾਂ ਇਹ ਸਾਫੜੀ ਮੰਗਿਆ ਜੀ ਜਿਹੜੀ ਮੈਲਾ ਆਪਣੇ ਆਪ ਨੂੰ ਉਹ ਤਾਂ ਦੇਖੀ ਪਤਨੀ ਦੱਸ ਕੇ ਸਾਹਮਣੇ ਤੇ ਬੈਠੀ ਆ ਉਹਦੇ ਨਾਲ ਕੀ ਤੁਹਾਡਾ ਡਿਸਕਿਊਟ ਆ ਬੰਦੇ ਕੀ ਉਹਨਾਂ ਨਾਲ ਕੋਈ ਖਾਸ ਦੇ ਸੰਬੰਧੀ ਗੱਲਬਾਤ ਹੋਈ ਵੀ ਆ ਪਰ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰਨੀ ਚਾਹਾਂਗਾ ਜੀ ਤੁਸੀਂ ਪੱਤਰਕਾਰ ਲੋਗੋਂ ਤੁਹਾਨੂੰ ਇੰਡੀਆ ਦੇ ਕਾਨੂੰਨਾਂ ਦਾ ਪਤਾ ਹੈ ਮੈਟ੍ਰੀਮੋਨੀਅਲ ਦੇ ਵਿੱਚ ਜੀ ਆਦਮੀ ਦੀ ਕੋਈ ਪੈਂਠ ਨਹੀਂ ਹੈ ਜੀ ਔਰ ਉਰੇ ਅਗਰ 100 ਕੇਸ ਇਸ ਅਗਰ ਲੱਖ ਕੇਸ ਜਾਂ 10 ਲੱਖ ਕੇਸ ਹਿੰਦੁਸਤਾਨ ਚੱਲਦਾ ਹੈ ਤਾਂ ਉਹਦੇ ਵਿੱਚ 80% ਲੋਕ ਜਿਹੜੇ ਮੁੰਡੇ ਨੇ ਉਹ ਸੁਸਾਈਡ ਕਰ ਲੈਂਦੇ ਨੇ ਉਹਨੂੰ ਪਤਾ ਇਹ ਗੱਲ ਦਾ ਹੀ ਮੇਰੀ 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 ਇੱਕ ਗੱਲ ਸੁਣੋ ਮੈਂ ਰਿਕੁਐਸਟ ਕਰ ਰਿਹਾ ਮੇਰੀ ਕੋਈ ਬੇਨਤੀ ਸੁਣੋ ਵੀ ਇੰਨਾ ਕੁ ਟੌਰਚਰ ਕੀਤਾ ਜਾਂਦਾ ਔਰ ਦੁਆਰਾ ਹਰ ਚੀਜ਼ ਕਹਿੰਦੀ ਹੈ ਵੀ ਇਹ ਮਜਲੂਮ ਔਰਤ ਹੈ ਜੀ ਇਹ ਬੱਚਾ ਹੈ ਜੀ ਉਸੇ ਨਜਾਇਜ਼ ਕਰ ਰਹੇ ਹੋ ਜੀ ਤੁਸੀਂ ਇਸ ਤਰ੍ਹਾਂ ਕਰ ਰਹੇ ਹੋ ਜੀ ਹਲੇ ਤਾਂ ਮੇਰਾ ਘਰ ਪਰਿਵਾਰ ਨਹੀਂ ਹੈ ਕੋਈ ਹੋਰ ਮੇਰੇ ਮਾਪੇ ਨਹੀਂ ਹੈਗੇ ਮੇਰੇ ਭਾਈ ਭੈਣ ਨਹੀਂ ਹੈਗੇ ਉਹ ਇਹਨਾਂ ਤੇ ਵੀ ਕੇਸ ਪਾ ਦਿੰਦੀ ਉਹ ਵੀ ਨਹੀਂ ਕੇਸ ਪਾ ਫਿਰ ਵੀ ਕੇਸ ਪਾਤੇ केस पाए हुए हैं कोर्ट केस चल रहे हैं कोर्ट ने खर्चा लाया होटलमेंट का चल रहा मसला अभी सैटल कर रहे हैं गलबात चल रही है बिना मतलब तो आकर मैटल हाइक करने वास्त कर रही है इन्हें को यही कोर्ट गई है इतने ही उन्होंने कोर्ट चो खर्चा लगे लुधियाने तो तो, खर्चा लग चुक है तीन बार मैं उतने जाया पैसे लेके उ लैन नहीं आई कोर्ट के रिपोर्टिंग हुई हुई है भी डिंपल गोयल अपने ही केस केर्चा लग्या लैन नहीं आई तीन बार मैं उतने जाया ਗੱਲ ਸਮਝੋ 10 ਤਰੀ ਦੀ ਪੇਸ਼ੀ ਹੈ 10 ਜਨਵਰੀ ਦੀ ਰਿਕਾਰਡਿੰਗ ਕਰਨ ਚ ਮਹਰਿਆ ਇਹ ਰਿਕਾਰਡਿੰਗ ਕਰ ਰਹੀ ਹੈ ਬਸ ਵੀ ਕੋਈ ਰਿਕਾਰਡਿੰਗ ਹੱਥ ਲੱਗੇ ਅਰ ਮੈਂ ਜਾ ਕੇ ਕੋਰਟ ਤੇ ਰਿਕਾਰਡਿੰਗ ਦੇਵਾਂ ਇਸ ਤੋਂ ਲਗਾ ਹੋਰ ਕੁਝ ਨਹੀਂ ਹੈ ਸਾਡੀ ਗੱਲਬਾਤ ਚੱਲ ਰਹੀ ਹੈ ਸੈਟਲਮੈਂਟ ਹੋ ਜਾਏਗੀ ਸੈਟਲ ਕਰ ਰਹੇ ਹਾਂ ਬੋਲ ਸਾਹਿਬ ਇਹਨਾਂ ਨੇ ਇੰਜਾਮ ਲਾਇਆ ਕਿ ਤੁਸੀਂ ਉਹਨਾਂ ਦੇ ਘਰ ਵੀ ਜੋ ਉਹਨਾਂ ਨੇ ਵੀਡੀਓ ਵੀ ਸਾਨੂੰ ਕੀਤੀ ਆ ਤੇ ਫੋਟੋ ਵਾਲੀ ਵੀ ਅਜੀ ਤੋਰ ਭੱਜ ਕੀਤੀ ਆ ਤੁਸੀਂ ਹਜੀ ਮੇਰੀ ਠੰਡੇ ਦਾ ਮਾਨਾ ਗੱਲ ਸੁਣੋ ਕਰ ਮੇਰੇ ਆ ਨਾ ਉਹ ਇਹਨੇ ਮੰਨਿਆ ਨਾ 2 ਸਾਲ ਤੋਂ ਕਰਕੇ ਰਹਿ ਰਹੀ ਐ ਮੈਂ ਕਿਰਾਏ ਤੇ ਰਹਿ ਰਹੇ ਹਾਂ मैनेट च मैटर चल रहा है कोर्ट ने अपने खर्चा लाया कोर्ट च केस चल रहे हैं पटियाले भी ने मेरी सारी जदादी मेरे को जदाद ही नहीं जारी मेरी स्टेन जो शुरुआत हुई चार साल तो स्टेन करी हुई है ਕੋਈ ਦੱਸੇਗਾ ਜੀ ਤੇ ਜਿਹੜੀ ਪ੍ਰੋਪਰਟੀ ਤੇ ਦਰਨਾ ਕਰਿਆ ਕੇ ਜੀ ਮੇਰੇ ਨਾਮ ਤੇ ਕੀਤੀ ਹੋਇਆ ਲੇਕਿਨ ਮੈਨੂੰ ਮਲਕੀਅਤ ਦਿਖਾ ਕੇ ਮਿਲਗੀ ਦਿਖਾ ਰੀਸ਼ਤੀ ਦਿਖਾਈ ਨਹੀਂ ਮਲਕੀਅਤ ਕੋਈ ਦਿੱਕਤੀ ਕੋਈ ਨਹੀਂ ਮੈਂ ਤਾਂ ਕਹਿੰਦਾ ਜਿਹਦੀ ਮਲਕੀਅਤ ਹੈ ਲੈ ਲਓ ਜਿਹਦਾ ਮਾਲਕ ਹੈ ਲੈ ਲਓ ਦਿਖਾਤ ਨਹੀਂ ਮਿਲਗੀ ਤੀ ਜੇ ਕੋਈ ਛੋਟਾ ਜਾਂ ਬੱਚਾ ਹੋ ਕੇ ਇੱਕ ਬੱਚੇ ਨਾਲ ਲਈ ਮੈਂਦਾ ਨਜ਼ਰ ਹੋ ਜਾਂਦਾ ਤੁਹਾਨੂੰ ਕੋਈ ਦੇਖ ਰਿਹਾ ਜੀ ਸਾਰਾ ਕੁਝ ਮੈਂ ਤੁਹਾਨੂੰ ਪਹਿਲਾਂ ਅਰਜ਼ ਕਰਕੇ ਦੱਸਿਆ ਹੈ ਵੀ ਮਜਲੂਮ ਔਰਤ ਹਰ ਮਜਲੂਮ ਬੱਚਾ ਆਦਮੀ ਜਿਹੜਾ ਸੁਸਾਇਡ ਕਰ ਲੈਂਦਾ ਫਿਰ ਉਸ ਮਜਲੂਮ ਔਰਤ ਤੇ ਬੱਚੇ ਆ ਕੀ ਹੁੰਦਾ ਜੀ ਤੁਹਾਨੂੰ ਕੋ ਨਜ਼ਰ ਆ ਰਿਹਾ ਨਾ ਜੀ ਤੁਹਾਨੂੰ ਮੈਨੂੰ ਨਜ਼ਰ ਆ ਰਿਹਾ ਨਾ ਜਿਹੜਾ 24 ਜਿਹੜਾ ਕਿਰਾਏ ਤੇ ਰਹਿ ਰਿਹਾ ਇਹ ਮੇਰੀ ਕੋਠੀ ਚ ਰਹਿ ਰਹੀ ਹੈ ਇਹ ਮੇਰੀ ਕੋਠੀ ਚ ਰਹਿ ਰਹੀ ਹੈ ਉਹ ਸਾਲ ਤੋਂ ਸਰ ਮੈਨੂੰ ਬੜੇ ਨਹੀਂ ਦੇ ਰਹੀ ਮੈਨੂੰ ਬੜੇ ਨਹੀਂ ਦੇ ਰਹੀ ਕੋਠੀ ਦੇ ਵਿੱਚ ਮੈਨੂੰ ਬੜੇ ਨਹੀਂ ਦਿਆ 2 ਸਾਲ ਮੈਨੂੰ ਗਰਮ ਕੱਪੜੇ ਆਪਣੇ ਸਿਲੰਡਰ ਨਹੀਂ ਲਿਆਂਦਿਆ ਕੋਠੀ ਚ 6 ਸੈਂਟਰ ਬੇ ਕੋਠੀ ਚ ਮੈਨੂੰ ਦੋ ਸਿਲੰਡਰ ਹੀ ਲੈਂਦੀ ਏ ਮੈਨੂੰ ਹੀਟਰ ਨਹੀਂ ਲੈਂਦੀ ਸਰਦੀਆਂ ਵਾਸਤੇ ਉਹ ਕਹਿੰਦੀ ਹੈ ਕਿ ਮੈਨੂੰ ਵੀ ਘਰ ਤੋਂ ਵਾਹ ਸਰ ਫਿਰ ਜੂਲ ਕੋਰਟ ਦੇਖੋ ਜੀ ਸਾਡਾ ਫੈਸਲਾ ਹੋ ਰਿਹਾ ਸਾਡਾ ਹੀ ਜਾਤਾ ਹੋ ਰਿਹਾ ਬੱਚੇ ਦਾ 2 ਮਹੀਨੇ ਦਾ ਦੁੱਧ ਬੰਦ ਕੀਤਾ ਗਿਆ ਮੈਂ ਕੋਈ ਦੁੱਧ ਚਾਲੂ ਹੀ ਨਹੀਂ ਕੀਤਾ ਜੀ ਬੰਦ ਨਹੀਂ ਕੀਤਾ ਨਾ ਮੈਂ ਚਾਲੂ ਕੀਤਾ ਨਾ ਮੈਂ ਕੋਈ ਪ੍ਰੋਪਰਟੀ ਦੇ ਕਹਿੰਦੇ ਸਰ ਕੋਰ ਦੇਖੀ ਜੀ ਕੋਰ ਟੈਂਕ ਵੱਲੋਂ ਲੱਗ ਗਿਆ ਸਰ ਕੋਰ ਦੇਖੀ ਸਾਡੀ ਗੱਲਬਾਤ ਚੱਲ ਰਹੀ ਹੈ ਸਾਡੀ ਸੈਟਲਮੈਂਟ ਹੋ ਜਾਏਗੀ ਫਿਰ ਸਰ ਇਹ ਡਰਾਮਾ ਹੈ ਡਰਾਮਾ ਕਰਨ ਸਰ ਉਹ ਕਰ ਰਹੇ ਉਹਨਾਂ ਨੂੰ ਪੁੱਛ ਲਓ